ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਮੇਰਾ ਨਾਮ Babbu Panesar ਹੈ ਅਤੇ ਮੇਰੇ ਚੈਨਲ ਦਾ ਨਾਮ ਤੁਹਾਨੂੰ ਪਤਾ ਹੀ ਹੈ, Panesar ਹੈ। ਅਤੇ ਅੱਜ ਮੈਂ ਆਪਣੀ ਜਿਹੜੀ ਵੀਡੀਓ ਬਣਾਉਣ ਜਾ ਰਿਹਾ, ਇਹ ਹੈਗੀ ਮੇਰੀ ਕੈਮਰੇ ਦੀ ਕਿੱਟ ਹੈ। ਮੈਂ ਵੀਡੀਓ ਕਿਸ ਤਰ੍ਹਾਂ ਬਣਾਉਣਾ ਹੈ ਉਹਦੇ ਬਾਰੇ ਹੈ। ਮੈਨੂੰ ਕੁਛ ਦਿਨਾਂ ਤੋਂ ਮੈਸੇਜ ਕੁਛ ਦੋਸਤਾਂ ਦੇ, ਕੁਛ ਵਿਊਅਰਸ ਦੇ ਆਉਂਦੇ ਸੀਗੇ ਵੀ ਤੁਸੀਂ ਦੱਸੋ, ਤੁਸੀਂ ਫ਼ੋਨ ਨਾਲ ਬਣਾਉਣੇ ਵੀਡੀਓ ਜਾਂ ਕੈਮਰੇ ਨਾਲ ਬਣਾਉਣੇ, ਮਾਈਕ ਕਿਹੜਾ ਯੂਜ਼ ਕਰਦੇ ਆ, ਤਾਂ ਬਹੁਤ ਕੁਛ। ਪਿੱਛੇ ਜੇ ਮੈਂ ਗਿਆ ਸੀ ਸਾਊਥ ਇੰਡੀਆ ਦੀ ਯਾਤਰਾ 'ਤੇ, ਉਸ ਟਾਈਮ ਮੈਂ ਜਿਹੜੀ ਚੀਜ਼ ਯੂਜ਼ ਕੀਤੀ ਆ ਮੈਂ ਤੁਹਾਨੂੰ ਦਿਖਾ ਰਿਹਾ ਮੈਂ ਕਿਆ ਚੀਜ਼ਾਂ, ਬਹੁਤ ਮਿਨੀਮਮ ਚੀਜ਼ਾਂ ਯੂਜ਼ ਕੀਤੀਆਂ, ਜ਼ਿਆਦਾ ਖਲਾਰਾ ਨਹੀਂ ਸੀਗਾ। ਬਲੋਗਿੰਗ ਲਈ ਬਹੁਤਾ ਖਲਾਰੇ ਦੀ ਵੈਸੇ ਜ਼ਰੂਰਤ ਨਹੀਂ ਹੁੰਦੀ। ਜਦੋਂ ਤੁਸੀਂ ਕਿਤੇ ਬਲੋਗਿੰਗ ਕਰਦੇ ਆ ਨਾ, ਤਾਂ ਸਮਾਨ ਥੋੜ੍ਹਾ ਹੀ ਹੋਣਾ ਚਾਹੀਦਾ ਹੈ। ਮੈਂ ਵਰਤਦਾ ਹੈਗਾ DJI ਦਾ Osmo Pocket camera, Osmo Pocket 3। ਮੇਰੇ ਕੋਲ 1 ਵੀ ਸੀਗਾ, 2 ਨਹੀਂ ਮੈਂ ਲਿਆ, 3 ਲਿਆ ਸੀ ਬਾਅਦ 'ਚ। ਮੇਨ ਗੱਲ ਇਹ ਹੈ ਕਿਉਂ ਲਿਆ ਇਹੋ, ਇਹਦੀ ਕੁਆਲਿਟੀ ਬਹੁਤ ਅੱਛੀ ਹੈ। ਇਹਦੇ 'ਚ 1 ਇੰਚ ਦਾ ਸੈਂਸਰ ਹੈ, ਜੋ ਆਮ ਕਰਕੇ ਜਿਹੜੇ DSLR ਕੈਮਰੇ ਕੁਛ ਆਏ, ਸੋਨੀ ਦੇ ਆਏ ਸੀਗੇ ਜਾਂ ਕੁਛ ਹੋਰ ਆਏ ਸੀ, ਪੈਨਾਸੋਨਿਕ ਦਾ ਸੀ, ਲੋ ਲਾਈਟ 'ਚ ਬਹੁਤ ਵਧੀਆ ਇਹ ਕੈਮਰਾ। ਇਸੇ ਕਰਕੇ ਮੈਂ ਲਿਆ ਸੀ ਤਾਂ ਕਿ ਹਰ ਮੌਕੇ 'ਤੇ ਚਾਹੇ ਲਾਈਟ ਘੱਟ ਹੋਵੇ ਵੱਧ ਹੋਵੇ ਅਤੇ ਰਿਕਾਰਡਿੰਗ ਕੁਆਲਿਟੀ ਵਧੀਆ ਆਵੇ। ਅਤੇ ਲਿਜਾਣਾ ਲਿਆਉਣਾ ਆਸਾਨ ਹੈ, ਬੈਟਰੀ ਬੈਕਅਪ ਵੀ ਬਹੁਤ ਵਧੀਆ ਹੈ, ਤਕਰੀਬਨ 1.5 ਘੰਟਾ ਕੱਢ ਜਾਂਦੀ ਹੈ। ਬਾਕੀ ਇਹਦੇ 'ਚ ਜਿੰਨਾ ਵੀ ਤੁਸੀਂ, ਹਾਂ, ਮੈਮਰੀ ਤੁਹਾਡੀ ਮਰਜ਼ੀ ਹੈ, ਤੁਸੀਂ ਮੈਂ 256 GB ਦਾ ਕਾਰਡ ਯੂਜ਼ ਕਰ ਰਿਹਾ, ਜਿਹਦੇ 'ਚ ਤਕਰੀਬਨ 4K 50 FPS 'ਤੇ ਤਕਰੀਬਨ 4.5 ਘੰਟੇ ਦੀ ਰਿਕਾਰਡਿੰਗ ਹੋ ਜਾਂਦੀ ਹੈ। ਅਤੇ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਇਹਦੇ 'ਚ ਕੁਆਲਿਟੀਆਂ ਹੈਗੀਆਂ, 4K ਹੈ, 2K ਹੈ, ਬਾਕੀ ਸਲੋ ਮੋਸ਼ਨ, ਬਾਕੀ ਜੋ ਕੁਛ ਜਿਹੜੀ ਚੀਜ਼ ਤੁਸੀਂ ਚਾਹੁੰਦੇ ਹੋ ਉਹ ਇਹਦੇ 'ਚ ਹੈ। ਬਸ ਇੱਕੋ ਇੱਕੋ ਇਹਦੀ ਥੋੜ੍ਹੀ ਜਿਹੀ ਖਾਮੀ ਹੈ, ਇਹ ਡੈਲੀਕੇਟ ਚੀਜ਼ ਹੈ ਉਹ, ਜੇ ਤੁਹਾਡੇ ਹੱਥੋਂ ਡਿੱਗ ਗਈ ਤਾਂ ਇਹ ਖਤਮ। ਫਿਰ ਇਹਦੀ ਰਿਪੇਅਰ ਕੋਸਟ ਤੁਹਾਨੂੰ ਪਤਾ ਹੀ ਹੈ ਕੰਪਨੀਆਂ 'ਚ ਕਿੰਨੀ ਹੁੰਦੀ ਹੈ। ਖੁਦ ਯੂਜ਼ ਕਰਨਾ, ਕਿਸੇ ਨੂੰ ਨਹੀਂ ਦੇਣਾ। ਮੈਂ ਇਹੀ ਨਿਯਮ ਬਣਾਏ ਆ ਵੀ ਮੈਂ ਖੁਦ ਹੀ ਯੂਜ਼ ਕਰਦਾ ਹੁੰਦਾ, ਜੇ ਕੋਈ ਮੰਗਦਾ ਵੀ ਹੈ ਮੈਨੂੰ ਦਿਓ ਜਾਂ ਇੱਦਾਂ ਇੱਦਾਂ, ਮੈਂ ਦਿੰਦਾ ਨਹੀਂ ਹੁੰਦਾ। ਇਹਦੇ ਵਿੱਚ 2x ਦਾ ਜ਼ੂਮ ਹੈ। ਜੇ ਤੁਸੀਂ ਇਹਨੂੰ 40 mm 'ਤੇ ਕਰਨਾ ਹੈ ਤਾਂ ਇੱਕ ਆਹ ਬਟਨ ਪ੍ਰੈਸ ਕਰਨਾ ਨਾ, 40 mm 'ਤੇ ਚੱਲ ਜਾਂਦਾ ਇਹੋ, ਜਿਹਦੇ 'ਚ ਕੁਆਲਿਟੀ ਲੋਸ ਨਹੀਂ ਹੁੰਦੀ। ਬਹੁਤ ਵਧੀਆ ਚੀਜ਼ ਹੈ। ਮਤਲਬ ਤੁਸੀਂ ਬਾਕੀ ਜਾਣਕਾਰੀ ਗੂਗਲ ਤੋਂ ਕਰ ਸਕਦੇ ਹੋ। ਮੈਂ ਕੈਮਰੇ ਦੀ ਤੁਹਾਨੂੰ ਜਾਣਕਾਰੀ ਦੇ ਦਿੱਤੀ ਵੀ ਬਹੁਤ ਬੰਬ ਚੀਜ਼ ਹੈ।
ਇਸ ਕੈਮਰੇ ਨਾਲ ਤੁਸੀਂ ਨਾ ਇੱਕ ਹੱਥ ਦੇ ਨਾਲ ਇੱਦਾਂ ਵਲੋਗਿੰਗ ਕਰ ਸਕਦੇ ਹੋ, ਇੱਦਾਂ ਇੱਕ ਹੱਥ ਨਾਲ ਦੂਜੇ ਨਾਲ ਫੜ ਲਓ ਤਾਂ ਕੋਈ ਸੈਲਫੀ ਸਟਿੱਕ ਦੀ ਲੋੜ ਨਹੀਂ, ਇੱਦਾਂ ਗੱਲਾਂ ਬਾਤਾਂ ਕਰ ਸਕਦੇ ਹੋ ਜਾਂਦੇ ਜਾਂਦੇ ਤੁਸੀਂ।
ਅਤੇ ਆਹ ਹੈਗਾ ਜੀ ਰਾਤ ਦੀ ਰਿਕਾਰਡਿੰਗ, ਬਹੁਤ ਘੱਟ ਲਾਈਟਾਂ ਹੈ ਅਤੇ ਇਹ ਵੀ ਬਹੁਤ ਵਧੀਆ ਕੁਆਲਿਟੀ ਆਉਂਦੀ ਹੈ ਲੋ ਲਾਈਟ ਦੇ ਵਿੱਚ। ਅਤੇ ਹੋਰ ਮੈਂ ਇੱਕ ਕਲਿੱਪ ਹੋਰ ਦਿਖਾਉਣਾ, ਆਹ ਦੇਖੋ, ਇਹਦੇ ਵਿੱਚ ਵੀ ਲੋ ਲਾਈਟ ਹੈ, ਬਿਲਕੁਲ ਕੋਈ ਲਾਈਟ ਵਾਧੂ ਨਹੀਂ ਜਗ ਰਹੀ ਹੈਗੀ, ਹਲਕੀ ਫੁਲਕੀ ਉਹ ਲਾਈਟ ਜਗ ਰਹੀ ਹੈ। ਦੀਵਾਲੀ ਦੀ ਇਹ ਰਿਕਾਰਡਿੰਗ ਹੈ, ਬਹੁਤ ਵਧੀਆ ਕੁਆਲਿਟੀ ਆਉਂਦੀ ਰਾਤ ਦੇ ਸਮੇਂ ਵੀ।
ਅੱਛਾ, ਕੈਮਰੇ ਦੇ ਨਾਲ ਨਾਲ ਨਾ ਤੁਹਾਡੇ ਕੋਲ ਫੋਨ ਵੀ ਜੇ ਹੈਗਾ ਹੈ, ਕਈ ਜਗ੍ਹਾ ਨਾ ਕੈਮਰਾ ਅਲਾਊਡ ਨਹੀਂ ਹੁੰਦਾ, ਕਿਸੇ ਜਗ੍ਹਾ ਤੁਸੀਂ ਵੀਡੀਓ ਨਹੀਂ ਬਣਾ ਸਕਦੇ, ਤੁਹਾਨੂੰ ਕੁਛ ਕਲਿੱਪ ਚਾਹੀਦੇ ਹੁੰਦੇ ਆ। ਮੈਂ ਉਸ ਲਈ ਨਾ ਫਿਰ ਫੋਨ ਯੂਜ਼ ਕਰ ਲੈਂਦਾ ਹੁੰਦਾ। ਅਤੇ ਫੋਨ ਤੁਹਾਡੇ ਕੋਲ ਇਹੋ ਜਿਹਾ ਹੋਣਾ ਚਾਹੀਦਾ ਜਿਹਦੀ ਕੁਆਲਿਟੀ ਵੀਡੀਓ ਦੀ ਵਧੀਆ ਹੋਣੀ ਚਾਹੀਦੀ, 4K ਹੋਣੀ ਚਾਹੀਦੀ ਆ। ਮਹਿੰਗਾ ਜੇ ਤੁਸੀਂ ਮਹਿੰਗਾ ਲੈ ਸਕਦੇ ਨਹੀਂ, ਨੋਰਮਲ ਜਿਹਾ ਵੀ 25-30 ਹਜ਼ਾਰ ਵਾਲਾ ਵੀ ਫੋਨ ਵਧੀਆ ਕੁਆਲਿਟੀ ਕੱਢ ਦਿੰਦਾ। ਮੇਰੇ ਕੋਲ ਹੈਗਾ ਪਿਕਸਲ 8 ਅਤੇ ਇਹ ਠੀਕ ਹੈ, ਇਹਦੀ ਵੀਡੀਓ ਕੁਆਲਿਟੀ ਬਹੁਤ ਵਧੀਆ ਹੈ। ਉਹ ਮਤਲਬ ਕੀ ਕਹਿ ਸਕਦੇ ਹਾਂ ਵੀ 4K ਵੀ ਬਹੁਤ ਵਧੀਆ ਹੈ, ਦਿਨ ਦੇ ਟਾਈਮ ਬਹੁਤ ਵਧੀਆ ਹੈ, ਰਾਤ ਦੇ ਟਾਈਮ ਤਾਂ ਤੁਹਾਨੂੰ ਪਤਾ ਫੋਨ ਦੇ ਵਿੱਚ ਐਪਲ ਤੋਂ ਸਿਵਾਏ ਹੋਰ ਫੋਨ ਜ਼ਿਆਦਾ ਕਾਮਯਾਬ ਨਹੀਂ ਹੈਗੇ ਵੀਡੀਓ ਕੁਆਲਿਟੀ ਲਈ। ਜੇ ਜ਼ਿਆਦਾ ਵਧੀਆ ਵੀਡੀਓ ਕੁਆਲਿਟੀ ਲੈਣੀ ਤਾਂ ਐਪਲ ਹੀ ਯੂਜ਼ ਕਰਨਾ ਚਾਹੀਦਾ ਹੈ। ਜੇ ਸਪੈਸ਼ਲੀ ਤੁਸੀਂ ਸਾਰੀ ਬਲੋਗਿੰਗ ਕਰ ਰਹੇ ਹੋ ਨਾ, ਫੋਨ 'ਤੇ ਹੀ ਕਰਨੀ ਚਾਹੁੰਦੇ ਹੋ, ਫਿਰ ਐਪਲ ਦਾ ਫੋਨ ਕੋਈ ਵੀ ਲੈ ਲਓ, ਆਈਫੋਨ 13 ਲੈ ਲਓ, 14 ਲੈ ਲਓ, 15, 16, ਜਿਹੜਾ ਵੀ ਤੁਸੀਂ ਲੈ ਸਕਦੇ ਆ। ਆਈਫੋਨ ਦੀ ਵੀਡੀਓ ਕੁਆਲਿਟੀ ਦਾ ਕੋਈ ਮੁਕਾਬਲਾ ਨਹੀਂ। ਪਰ ਮੈਂ ਫੋਨ ਨਹੀਂ ਯੂਜ਼ ਕਰਦਾ, ਮੈਂ ਜ਼ਿਆਦਾ ਕੈਮਰਾ ਹੀ ਯੂਜ਼ ਕਰਦਾ ਹਾਂ। ਅਤੇ ਮਾਈਕ ਮੈਂ ਕਿਹੜੇ ਯੂਜ਼ ਕਰਦਾ? DJI, ਇਹ ਵੀ DJI ਹੈ। ਇਹੋ ਮਾਈਕ ਬਹੁਤ ਵਧੀਆ ਮਾਈਕ ਹੈ, ਮਤਲਬ ਕਹਿ ਸਕਦੇ ਹਾਂ ਇੱਕ ਤਾਂ ਯੂਨਿਟ ਹੁੰਦਾ ਹੈ, ਜੇ ਤੁਸੀਂ DSLR ਕੈਮਰੇ 'ਤੇ ਲਾਉਣਾ ਹੈ ਜਾਂ ਫੋਨ ਚਲਾਉਣਾ ਹੈ ਤਾਂ ਇਹ ਚੀਜ਼ ਲਗਾ ਸਕਦੇ ਹੈ। ਅਤੇ ਆਹ ਹੈਗਾ ਇਹਦਾ ਜਿਹੜਾ ਰਿਸੀਵਰ ਹੈ, ਪਤਾ ਨਹੀਂ ਟਰਾਂਸਮੀਟਰ ਕਹਿੰਦੇ ਇਹਨੂੰ, ਪਤਾ ਨਹੀਂ ਰਿਸੀਵਰ ਕਹਿੰਦੇ ਆ, ਹੁਣ ਮੈਨੂੰ ਨਹੀਂ ਪਤਾ ਹੈਗਾ। ਮੈਨੂੰ ਲੱਗਦਾ ਇਹਨੂੰ ਟਰਾਂਸਮੀਟਰ ਕਹਿੰਦੇ ਹੋਣੇ ਆ, ਇਹਨੂੰ ਰਿਸੀਵਰ ਕਹਿੰਦੇ ਹੋਣੇ ਆ। ਅਤੇ ਓਵਰਆਲ ਮੈਨੂੰ ਵਧੀਆ ਲੱਗਿਆ ਕੈਮਰਾ। ਅਤੇ ਬਾਕੀ ਜਿਹੜੀ ਸੈਲਫੀ ਸਟਿੱਕ ਹੈ ਉਹ ਮੈਂ ਆਹ ਯੂਜ਼ ਕਰਦਾ ਆ, ulanzi ਦੀ, ਠੀਕ ਹੈ। ਅਤੇ ਇਹੋ ਕਾਫੀ ਬਹੁਤੀ ਵੱਡੀ ਨਹੀਂ ਹੈਗੀ, ਤਾਂ ਜ਼ਿਆਦਾ ਲੰਬੀ ਮੈਂ ਲਈ ਵੀ ਨਹੀਂ। ਅਤੇ ਇਹਦੇ 'ਤੇ ਆਹ ਲੱਗ ਜਾਂਦਾ ਹੈ, ਇਹ DJI ਵੱਲੋਂ ਹੀ ਮਿਲਦਾ ਹੈ ਕੈਮਰੇ ਦੇ ਨਾਲ, ਅਤੇ ਇਹ ਇੱਥੇ ਉੱਪਰ ਲੱਗ ਜਾਂਦਾ ਹੈ, ਇੱਦਾਂ ਇੱਦਾਂ ਲਗਾ ਦੇਣਾ ਅਤੇ ਇੱਥੇ ਕੈਮਰਾ ਉੱਪਰ ਲੱਗ ਜਾਣਾ ਹੈ। ਮੈਂ ਜਿਹੜਾ DJI ਦਾ ਕੈਮਰਾ ਲਿਆ ਨਾ, ਮੈਂ ਬਹੁਤਾ ਜਿਹੜਾ ਇੱਕ ਦੀ ਜਿਹਦੇ ਵਿੱਚ ਬੈਟਰੀ ਪੈਕ ਨਾਲ ਹੁੰਦਾ ਆ, ਕਈ ਕੁਛ ਹੁੰਦਾ ਨਾਲ, ਮਾਈਕ ਵੀ ਇਨਕਲੂਡ ਹੁੰਦਾ ਹੈ, ਇੱਕ ਮਾਈਕ ਅਤੇ ਇੱਕ ਜਿੱਦਾਂ ਸਿੰਗਲ ਯੂਨਿਟ ਇੱਦਾਂ ਹੀ ਇਨਕਲੂਡ ਹੁੰਦਾ ਆ। ਉਹ ਨਹੀਂ ਮੈਂ ਲਿਆ, ਮੈਂ ਲਿਆ ਸੀਗਾ 50,000 ਵਾਲਾ। ਹੁਣ ਵੀ ਮੇਰੇ ਖਿਆਲ 48-49 ਕੁ ਹਜ਼ਾਰ ਕੀਮਤ ਹੋਣੀ ਹੈ ਅਤੇ ਉਹ ਮੇਰੇ ਖਿਆਲ 65 ਜਾਂ 70 ਹਜ਼ਾਰ ਦਾ ਆਉਂਦਾ ਆ। ਉਹ ਪਤਾ ਨਹੀਂ ਕਿਹੜਾ ਕੰਬੋ ਕਹਿੰਦੇ ਆ, ਉਹ 'ਚ ਕੰਪਲੀਟ ਹੁੰਦਾ ਉਹ। ਅਤੇ ਮੈਂ ਨੋਰਮਲੀ ਲਿਆ ਕਿਉਂਕਿ ਮੈਨੂੰ ਲੋੜ ਨਹੀਂ ਸੀਗੀ, ਕਿਉਂਕਿ ਬੈਟਰੀ ਬੈਕਅਪ ਵੀ ਨਾ ਮੇਰੇ ਕੋਲ ਆਹ ਛੋਟਾ ਜਿਹਾ ਐਂਕਰ ਦਾ ਹੈ, ਐਂਕਰ ਕੰਪਨੀ ਇੱਕ ਆਉਂਦੀ ਹੈ, ਇਹਦਾ ਛੋਟਾ ਜਿਹਾ ਹੀ ਹੈਗਾ, 5000 mAh ਦਾ ਪਾਵਰ ਬੈਂਕ ਹੈ। ਇਹ ਮੈਂ ਖੋਲ੍ਹ ਕੇ ਇੱਦਾਂ ਇਹ ਲਗਾ ਦਿੰਦਾ ਹੁੰਦਾ, ਮਿੰਟਾਂ ਚਾਰਜ ਹੋ ਜਾਂਦਾ, ਕਿਉਂਕਿ ਫਾਸਟ ਚਾਰਜਿੰਗ ਹੈ ਇਹੋ। ਕੈਮਰਾ ਵੀ 15-20 ਮਿੰਟਾਂ 'ਚ ਚਾਰਜ ਹੋ ਜਾਂਦਾ ਹੈ। ਪਾਵਰ ਬੈਂਕ ਵੀ ਫਾਸਟ ਚਾਰਜਿੰਗ ਹੈ, ਸਭ ਕੁਛ ਵਧੀਆ, ਕੋਈ ਐਡਾ ਚੱਕਰ ਨਹੀਂ ਪੈਂਦਾ ਹੈਗਾ। ਜੇ ਮਤਲਬ ਬਲੋਗਿੰਗ ਤੁਸੀਂ ਕਰਨੀ ਹੈ ਤਾਂ ਇੱਕ ਇਹ ਚੀਜ਼ ਜ਼ਰੂਰੀ ਹੈ ਵੀ ਤੁਹਾਡੇ ਕੋਲ ਕੈਮਰਾ ਜਾਂ ਆਈਫੋਨ ਹੋਣਾ ਚਾਹੀਦਾ ਜੇ ਕੁਆਲਿਟੀ ਲੈਣੀ ਹੈ, ਠੀਕ ਹੈ। ਐਂਡਰੋਇਡ ਫੋਨ ਜ਼ਿਆਦਾ ਜਦੋਂ ਵੀਡੀਓ ਬਣਾਉਂਦੇ ਰਹਿੰਦੇ ਆ ਨਾ ਤਾਂ ਗਰਮ ਹੋ ਜਾਂਦੇ ਆ, ਆਈਫੋਨ ਦਾ ਹਜੇ ਠੀਕ ਰਹਿੰਦੇ ਆ, ਉਹਦੇ ਮਤਲਬ ਇੰਨਾ ਗਰਮ ਨਹੀਂ ਹੁੰਦਾ। ਅਤੇ ਕੁਆਲਿਟੀ ਦੇ ਵਾਈਜ਼ ਆਈਫੋਨ ਬਹੁਤ ਵਧੀਆ ਹੈ। ਅਤੇ ਕੈਮਰਾ ਜੇ ਤੁਸੀਂ ਲੈਣਾ ਆ ਤਾਂ DJI ਦੇ ਹੀ ਲਓ, ਸਾਰਾ ਕੁਛ ਮਾਈਕ ਵੀ DJI ਦਾ ਲਓ, ਕਿਉਂਕਿ ਮਾਈਕ ਜਿਹੜਾ DJI ਦਾ ਹੁੰਦਾ, ਇਹਦੇ 'ਚ ਇਹ ਫਾਇਦਾ ਹੁੰਦਾ ਹੈ ਤੁਹਾਨੂੰ, ਜਿੱਦਾਂ ਹੁਣ ਕਈ ਮਾਈਕ ਆਉਂਦੇ ਨਾ, ਉਹਨਾਂ ਦੇ ਥੱਲੇ ਆਹ ਯੂਨਿਟ ਲਗਾਉਣਾ ਪੈਂਦਾ ਆ USB-C ਵਾਲਾ ਆਹ ਕੈਮਰੇ ਦੇ ਵਿੱਚ ਜਾਂ ਫੋਨ ਦੇ ਵਿੱਚ, ਤਾਂ ਜਾ ਕੇ ਆਹ ਜਿਹੜਾ ਰਿਸੀਵਰ ਹੁੰਦਾ ਆ, I think receiver ਕਿ ਟਰਾਂਸਮੀਟਰ ਜੋ ਕੁਛ ਵੀ ਹੈ, ਇਹੋ ਆਵਾਜ਼ ਤਾਂ ਕੈਮਰੇ ਕੋਲ ਪਹੁੰਚਦੀ ਹੈ। ਇਹਦੇ ਵਿੱਚ DJI ਦੇ ਵਿੱਚ ਇਹ ਪ੍ਰੋਬਲਮ ਰੌਲਾ ਹੈ ਨਹੀਂ, ਇਹਦੀ ਲੋੜ ਨਹੀਂ ਹੈਗੀ। ਜੇ DJI ਦਾ ਕੈਮਰਾ ਹੈ, ਇਕੱਲਾ ਆਹੀ ਲਾਓ। ਜੇ ਤੁਸੀਂ ਨਹੀਂ ਮਾਈਕ ਦਾ ਪੂਰਾ ਸੈੱਟ ਲੈਣਾ, ਇਕੱਲਾ ਆਹ ਯੂਨਿਟ ਲੈ ਲਓ, ਇਹ ਆਰਾਮ ਨਾਲ ਲਾਓ, ਸਿੱਧਾ ਫੋਨ ਦੇ ਨਾਲ ਕੈਮਰੇ ਨਾਲ ਆਪਣੇ ਨਾਲ ਪੇਅਰ ਕਰ ਲਓ, ਜਦੋਂ ਹੀ ਸਭ ਕੁਛ ਚੱਲਦਾ, ਬੜਾ ਵਧੀਆ ਚੱਲਦਾ, ਐਨ ਨਜ਼ਾਰੇ ਦਾ ਇੱਕ, ਕੋਈ ਪ੍ਰੋਬਲਮ ਨਹੀਂ ਹੋਏਗੀ। ਸੋ ਮੈਂ ਤੁਹਾਨੂੰ ਆਪਣਾ ਹਾਂ ਐਡੀਟਿੰਗ ਵਾਲਾ ਵੀ ਦਿਖਾ ਦਿੰਦਾ ਯੂਨਿਟ। ਮੈਂ ਕਰਦਾ ਹੈਗਾ ਐਡੀਟਿੰਗ ਦਵਿੰਸੀ ਰਿਜ਼ੋਲਵ 'ਚ, ਐਪਲ ਮੈਕ ਮਿੰਨੀ ਹੈ ਮੇਰੇ ਕੋਲ, ਇੱਥੇ ਘਰੇ ਰੱਖਿਆ ਹੋਇਆ, ਉਹਦੇ 'ਤੇ ਹੀ ਐਡਿਟ ਕਰਦਾ ਹੁੰਦਾ। ਮੈਨੂੰ ਉਹੀ ਸੋਫਟਵੇਅਰ ਥੋੜ੍ਹਾ ਵਧੀਆ ਲੱਗਦਾ ਆ ਅਤੇ ਉਹਦੇ ਨਾਲ ਥੋੜ੍ਹੀ ਕੁਆਲਿਟੀ ਵੀ ਆ ਜਾਂਦੀ ਹੈ, ਥੋੜ੍ਹਾ ਫਾਸਟ ਵੀ ਹੈ। ਮੈਕ ਮਿੰਨੀ ਮੇਰੇ ਲਈ ਇਨਫ ਹੈ, ਕਿਉਂਕਿ 20-25 ਮਿੰਟ ਦੀ, ਅੱਧੇ ਘੰਟੇ ਦੀ ਬਣਾਉਣੀ ਹੁੰਦੀ ਹੈ ਵੀਡੀਓ, ਉਹਦੇ ਲਈ ਕੋਈ ਐਡੇ ਬੜੇ ਮੈਂ ਇੰਨਾ ਪੈਸਾ ਖਰਚਣ ਦੀ ਲੋੜ ਨਹੀਂ ਹੈ ਵੀ ਸਸਤਾ ਹੀ, ਕੋਈ ਐਡਾ ਮਹਿੰਗਾ ਨਹੀਂ ਆਉਂਦਾ। ਮੇਰੇ ਖਿਆਲ 60,000 ਦਾ, 50 ਤੋਂ 60 ਦੇ ਵਿਚਾਲੇ ਮਿਲ ਜਾਂਦਾ ਇਹੋ। ਬਾਕੀ ਤੁਹਾਨੂੰ LED ਲੈਣੀ ਪੈਣੀ ਆ, ਹਾਰਡ ਡਿਸਕ। ਜੇ ਤੁਸੀਂ 256 GB ਦੀ ਗੱਲ ਕਰਦਾ ਮੈਂ, ਤੁਹਾਡੇ ਲਈ ਇੱਕ ਅੱਧੀ ਹਾਰਡ ਡਿਸਕ ਲੈਣੀ ਪਏਗੀ ਛੋਟੀ, ਤਾਂ ਹੋਰ ਲਟਰਮ ਪਟਰਮ ਪਾ ਕੇ ਇਹ ਤਕਰੀਬਨ ਸਸਤਾ ਹੀ ਸੌਦਾ ਬਣ ਜਾਂਦਾ ਹੈ। ਜੇ ਤੁਸੀਂ ਸੀਰੀਅਸਲੀ ਐਡੀਟਿੰਗ ਕਰਦੇ ਹੋ, ਇਹਨਾਂ ਹੋਰ ਵੀ ਕੰਮ ਕਈ ਕਰ ਸਕਦੇ ਹੋ। ਹਾਂ, ਜੇ ਤੁਸੀਂ ਫੋਨ 'ਚ ਕਰਨੀ ਹੈ, ਫੋਨ 'ਚ ਕੈਮਰੇ ਵਾਲੀ ਔਖੀ ਆ, ਫੋਨ ਵਾਲੀ ਫੋਨ ਦੇ ਵਿੱਚ ਕਰ ਸਕਦੇ ਹੋ, ਕੋਈ ਐਡਾ ਚੱਕਰ ਨਹੀਂ ਹੈਗਾ। ਜਾਂ ਹੋਰ ਵੀ ਕਈ ਚੀਜ਼ਾਂ ਆਉਂਦੀਆਂ ਲੈਪਟਾਪਾਂ ਦੇ ਹੈ। ਐਡਿਟ ਤਾਂ ਚਲੋ ਇਹ ਐਡਿਟ ਵਾਲਾ ਤਾਂ ਸੌਦਾ ਤੁਸੀਂ ਆਪਣੀ ਮਰਜ਼ੀ ਨਾਲ ਖਰਚਾ ਕਰ ਸਕਦੇ ਹੋ, ਪਰ ਮੇਨ ਗੱਲ ਜਦੋਂ ਤੁਸੀਂ ਕੈਪਚਰਿੰਗ ਕੁਆਲਿਟੀ ਹੈ, ਕੈਪਚਰਿੰਗ ਮੀਨ ਕੈਮਰਾ ਜਾਂ ਫੋਨ ਜਿਹੜਾ ਵੀ ਆ ਉਹ ਵਧੀਆ ਹੀ ਹੋਣਾ ਚਾਹੀਦਾ ਹੈ। ਤਾਂ ਕਿ ਮੈਂ ਇੱਕ ਚੀਜ਼ ਹੋਰ ਦੇਖਦਾ, ਤੁਹਾਡੀ ਆਵਾਜ਼ ਵਧੀਆ ਹੋਣੀ ਚਾਹੀਦੀ ਹੈ। ਆਵਾਜ਼ ਹਲਕੇ ਮਾਈਕ ਬਥੇਰੇ ਆਉਂਦੇ ਆ, 2000 ਦੇ, 2500 ਦੇ ਵੀ ਬਥੇਰੇ ਆਉਂਦੇ ਆ, ਪਰ ਕੁਆਲਿਟੀ ਜਿਹੜੀ ਆਉਣੀ ਹੈ ਨਾ ਉਹ ਵਧੀਆ ਚੀਜ਼ ਨਾਲ ਆਉਣੀ ਹੈ। ਇਹ ਮਾਈਕ ਪਿਆ 11,000 ਦਾ, ਬਹੁਤਾ ਮਹਿੰਗਾ ਨਹੀਂ ਹੈ ਮੇਰੇ ਹਿਸਾਬ ਨਾਲ, ਮਹਿੰਗਾ ਨਹੀਂ ਹੈਗਾ DJI ਦਾ ਕਰਕੇ। DJI ਦਾ ਇਹ ਸਸਤਾ ਮਾਡਲ ਹੈ ਸਭ ਤੋਂ। ਵੈਸੇ ਇਹਨਾਂ ਦੇ 25,000 ਵਾਲਾ ਵੀ ਆਉਂਦਾ ਹੈ, 35-36 ਹਜ਼ਾਰ ਵਾਲਾ ਵੀ ਆਉਂਦਾ ਹੈ, ਬਥੇਰੇ ਤਰ੍ਹਾਂ ਤਰ੍ਹਾਂ ਦੇ ਮਾਈਕ ਹੈ, ਪਰ ਇਹ ਸਹੀ ਹੈ, ਮੈਨੂੰ ਠੀਕ ਲੱਗਿਆ। ਸੋ ਤੁਹਾਨੂੰ ਕਿੱਦਾਂ ਲੱਗੀ ਮੇਰੀ ਇਹੋ ਕਿੱਟ? ਹਾਂ, ਜੇ ਕਿਸੇ ਨੂੰ ਕੋਈ ਸਵਾਲ ਪੁੱਛਣਾ ਹੋਇਆ ਤਾਂ ਮੈਨੂੰ ਪੁੱਛ ਸਕਦੇ ਆ। ਮੈਂ ਤਕਰੀਬਨ ਫੋਨ ਵੀ ਯੂਜ਼ ਕੀਤਾ ਹੈ, ਫਿਰ ਫੋਨ ਨਾਲ ਕਿੱਦਾਂ ਵਲੋਗਿੰਗ ਹੁੰਦੀ ਹੈ। ਮੈਨੂੰ ਥੋੜ੍ਹਾ ਔਖਾ ਲੱਗਦਾ ਸੀ ਫੋਨ ਨਾਲ ਵਲੋਗਿੰਗ ਕਰਨੀ, ਮੈਨੂੰ ਕੈਮਰੇ ਨਾਲ ਜ਼ਿਆਦਾ ਵਧੀਆ ਲੱਗਦੀ। ਕਿਸੇ ਨੂੰ ਫੋਨ ਨਾਲ ਵਧੀਆ ਲੱਗਦੀ ਹੈ, ਇਹ ਅਗਲੇ ਦੀ ਮਰਜ਼ੀ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ, ਖੁਸ਼ ਰਹੋ, ਸਲਾਮਤ ਰਹੋ।